ਔਰਤ ਦੇਸ਼ ਦੀ ਆਵਾਜ਼ ਬੈਲਫੇਅਰ ਸੁਸਾਇਟੀ ਜੋ ਕਿ ਪਿਛਲੇ ਕਾਫੀ ਸਾਲਾਂ ਤੋਂ ਬਠਿੰਡਾ ਦੀ ਧਰਤੀ ਦੇ ਵੱਖ-ਵੱਖ ਸਮਾਜ ਸੇਵਾ ਦਾ ਕੰਮ ਕਰ ਰਹੀ ਹੈ ਤਾਂ ਸੁਸਾਇਟੀ ਵੱਲੋਂ ਹੁਣ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ ਕਿ ਜੋ ਸਾਡੀਆਂ ਨੌਜਵਾਨ ਲੜਕੀਆਂ ਪੈਣਾ ਹਨ ਉਹਨਾਂ ਲਈ ਸिलाई ਸੈਂਟਰ 9 ਤਰੀਕ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ ਤਾਂ ਮੈਡਮ ਹਰਮਨ ਸ਼ਰਮਾ ਜੀ ਜੋ ਇੱਕ ਐਸ ਕਲੱਬ ਦੇ ਪ੍ਰਧਾਨ ਨੇ ਇਸ ਪ੍ਰੋਗਰਾਮ ਬਾਰੇ ਸਾਨੂੰ ਜਾਣਕਾਰੀ ਦੇ ਰਹੇ ਨੇ ਹਰਮਨ ਸ਼ਰਮਾ ਜੀ ਮੈਡਮ ਕੀ ਕਹੋਗੇ ਨਮਸਤੇ ਮੈਂ ਹਮਸਵਾਸੀ ਵਿਕਾ ਅਸੀਂ ਇਹ ਮੈਸੇਜ ਦੇਣਾ ਚਾਹ ਰਹੇ ਹਾਂ ਕਿ ਆਰਪ ਦੇਸੀ ਵਾਈ ਵੈਫਰ ਸੁਸਾਇਟੀ છેલ્લા 3 ਸਾਲਾਂ ਤੋਂ ਆਤਮ ਨਿਰਭਰ ਬਣਾਉਣ ਲਈ ਕੁੜੀਆਂ ਨੂੰ ਸਲਾਈ ਸੈਂਟਰ ਕੋਲ ਤੇ ਜਾਂਦੇ ਆ ਰਹੇ ਹਾਂ ਤੇ ਅਸੀਂ ਚਾਹ ਰਹੇ ਹਾਂ ਕਿ ਇਹਦੇ ਵਿੱਚ ਜਿਹੜਾ ਅਸੀਂ 21 ਦਿਨਾਂ ਦਾ ਕੈਂਪ ਜਿਹੜਾ ਅਸੀਂ ਰੱਖਿਆ ਗਿਆ ਹੈਗਾ ਕੀ ਇਹ ਸਲਾਈ ਸੈਂਟਰ ਫ੍ਰੀ ਹੈ ਖੁੱਲੇ ਹਾਂਜੀ ਇਹ ਫ੍ਰੀ ਖੁੱਲੇ ਹੈ ਇਹ ਸਤੋ ਪਹਿਲਾਂ ਕੋਈ ਖੋਲੇ ਜੀ ਤੁਸੀਂ ਹਾਂ ਜੀ ਪਹਿਲਾਂ ਵੀ ਅਸੀਂ ਦੋ ਵਾਰੀ ਇਹ ਸੈਂਟਰ ਖੋਲ ਚੁੱਕੇ ਹਾਂ ਇਸ ਤਰ੍ਹਾਂ ਕੀ ਉਦੇਸ਼ ਹੈ ਤੁਹਾਡਾ ਇਸ ਸੈਂਟਰ ਖੋਲਣ ਦਾ ਸਾਡਾ ਉਦੇਸ਼ ਇਹ ਹੈ ਵੀ ਜਿੱਦਾਂ ਕੋਈ ਯੋਥ ਹੈ ਕੁੜੀਆਂ ਜਿਵੇਂ ਅੱਜ ਕੱਲ੍ਹ ਛੁੱਟੀਆਂ ਹੋਈਆਂ ਵੀ ਆ ਤੁਹਾਨੂੰ ਪਤਾ ਹੀ ਹੈ ਉਸ ਹਿਸਾਬ ਨਾਲ ਅਸੀਂ ਇਹ ਸੈਂਟਰ ਇਸੇ ਤਰ੍ਹਾਂ ਖੋਲੇ ਲਏ ਕਿ ਉਹਨਾਂ ਨੂੰ ਕੁੜੀਆਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਲਈ ਉਹਨਾਂ ਨੂੰ ਆਤਮ ਨਿਰਭਰ ਬਣਾਉਣ ਲਈ ਸਲਾਈ ਮਤਲਬ ਜੋ ਵੀ ਸਲਾਈ ਸਿਖਾਈ ਜਾਂਦੀ ਹੈ ਤਾਂ ਕਿ ਉਹ ਆਪਦੇ ਘਰੇ ਬੈਠ ਕੇ ਆਪ ਦਾ ਕੰਮ ਰੋਜ਼ਗਾਰ ਕਮਾ ਸਕਣ ਤੇ ਮੈਡਮ ਕਿੱਥੇ ਖੁੱਲਣਾ ਐ ਸਸ ਬਲੇਰੀਆਲਾ ਮੱਲਾ ਸਾਡੇ ਨਾਲੀਏ ਧਰਮਸ਼ਾਲਾ 9 ਨੰਬਰ ਗਲੀ ਟਾਈਮਿੰਗ ਕੀ ਹੋਊਗੀ ਇਹਦਾ ਇਹਦਾ 9 ਤੋਂ 11 ਜੀ ਤਾਂ ਹੋਰ ਤੁਸੀਂ ਲੜਕੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿਉਂਕਿ ਅੱਜ ਕੱਲ ਬੈਸੇ ਤਾਂ ਲੜਕੀਆਂ ਤੇ ਅਤਿਆਚਾਰ ਹੋ ਰਿਹਾ ਹੈ ਔਰਤਾਂ ਦੇ ਅਤਿਆਚਾਰ ਹੋ ਰਿਹਾ ਹੈ ਔਰਤਾਂ ਦੀ ਆਵਾਜ਼ ਨੂੰ ਤੁਸੀਂ ਬੁਲੰਦ ਕਰਦੇ ਹੋ ਉਹਨਾਂ ਵਾਸਤੇ ਜਿਸ ਤੇ ਤੁਸੀਂ ਰੋਜ਼ਗਾਰ ਦਾ ਸਾਧਨ ਅਪਣਾ ਰਹੇ ਹੋ ਤਾਂ ਉਹਨਾਂ ਦੀ ਪ੍ਰੇਰਣਾ ਲਈ ਕੀ ਕਹੋਗੇ ਮੈਂ ਕੱਲ ਹੀ ਇੱਕ ਵੀਡੀਓ ਦੇਖੀ ਸੀ ਮੈਨੂੰ ਬੜਾ ਦੁੱਖ ਹੋਇਆ ਉਹ ਵੀਡੀਓ ਦੇਖ ਕੇ ਇੱਕ ਮਾਂ ਆਪਣੇ ਛੋਟੇ ਜਿਹੇ 1 ਸਾਲ ਦੀ ਕੁੜੀਆ ਹੁੰਦੀ ਆ ਉਹਨਾਂ ਦੀ ਉਹਨਾਂ ਨੂੰ ਉਹਨੇ ਪਾਣੀ ਚ ਡੁਬੋ ਕੇ ਮਾਰਿਆ ਕੱਲ ਦੀ ਹੀ ਗੱਲ ਹੈਗੀ ਆ ਤੇ ਮੈਨੂੰ ਬੜਾ ਦੁੱਖ ਹੋਇਆ ਤੇ ਇੱਕ ਮੈਂ ਇੱਕ ਮੈਸੇਜ ਦੇਣਾ ਚਾਹਣੀ ਆ ਕਿ ਜਿਹੜੀਆਂ ਵੀ ਲੇਡੀਆਂ ਕੋਈ ਵੀ ਐ ਦੇਖੋ ਆਹਦੇ ਅਵੈਧ ਸੰਬੰਧਾਂ ਨੂੰ ਲੈ ਕੇ ਜਾਂ ਗਲਤ ਤਰੀਕੇ ਨਾਲ ਆਪਦੇ ਬੱਚਿਆਂ ਨੂੰ ਜਾਂ ਕੁੜੀਆਂ ਨੂੰ ਆਪਦੇ ਜਿਵੇਂ ਮਾਰ ਰਹੀਆਂ ਹੈਗੀਆਂ ਉਹ ਇਦਾਂ ਨਾ ਕਰਨ ਕਿਉਂਕਿ ਉਹਦੇ ਵਿੱਚ ਦੇਖੋ ਬੱਚਿਆਂ ਦਾ ਕੋਈ ਕਸੂਰ ਨਹੀਂ ਅੱਜ ਦਾ ਟਾਈਮ ਇੰਨਾ ਸਕਸੈਸ ਹੋ ਚੁੱਕਿਆ ਕਿ ਲੜਕੀ ਬਹੁਤ ਅੱਗੇ ਜਾ ਚੁੱਕੀ ਹੈਗੀ ਹੈ ਪਰ ਇਹ ਜਿਹੜੇ ਕੁਝ ਹੋ ਰਿਹਾ ਹੈਗਾ ਕਿ ਕੁੜੀਆਂ ਨੂੰ ਮਾਰਨ ਵਾਲੀ ਜਿਹੜੀ ਚੱਲੀ ਜਾਂਦੀ ਹੈ ਹਲੇ ਤੱਕ ਵੀ ਮੈਂ ਉਹਨਾਂ ਨੂੰ ਕੋਈ ਵੀ ਇਹ ਚੀਜ਼ ਨਾ ਦਰਨ ਜੇ ਕਿਸੇ ਤੋਂ ਨਵੇਂ ਵਿੱਚ ਬੱਚਾ ਕੋਈ ਪਾਲਿਆ ਜਾ ਰਿਹਾ ਹੈਗਾ ਉਹਨਾਂ ਤੋਂ ਸੰਭਾਲਿਆ ਜਾ ਰਿਹਾ ਹੈਗਾ ਬੇਸ਼ੱਕ ਉਹ ਮਾਂ ਬੇਸ਼ੱਕ ਗਲਤ ਜਾ ਰਹੀ ਹੈਗੀ ਰਸਤੇ ਤੇ ਮੈਂ ਉਹਨੂੰ ਆ ਦਾ ਨੰਬਰ ਸ਼ੇਅਰ ਕਰਦੀ ਹਾਂ ਵੀ ਉਹ ਮੈਨੂੰ ਪਲੀਜ਼ ਇਸ ਨੰਬਰ ਤੇ ਕੰਟੈਕਟ ਕਰਕੇ ਅਸੀਂ ਬੱਚੇ ਦਾ ਸਾਰਾ ਜਿੰਮਾ ਚੱਕਣ ਲਈ ਤਿਆਰ ਹਾਂ ਕੀ ਕਾਰਨ ਸਭ ਤੋਂ ਮੈਨੂੰ ਤੁਸੀਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਡੇ ਦੇਸ਼ 'ਚ ਹੀ ਹੁੰਦੀਆਂ ਕੋਈ ਆਪਾਂ ਬਠਿੰਡਾ ਪੰਜਾਬ ਦੀ ਗੱਲ ਨਹੀਂ ਕਰਦੇ ਮੈਂ ਆਲਓਵਰ ਦੀ ਗੱਲ ਕਰ ਰਹੀ ਆ ਸਾਡੇ ਬਠਿੰਡੇ ਦੀ ਗੱਲ ਨਹੀਂ ਹੈਗੀ ਇਹ ਮੈਨੂੰ ਲੱਗਦਾ ਹਰ ਦੁਆਰ ਦੀ ਗੱਲ ਹੈਗੀ ਜਿਹੜੀ ਇਹ ਘਟਨਾ ਹੋਈ ਜਾਂਦੀ ਹੈ ਤੇ ਇਹ ਕੱਲ੍ਹ ਜਿਹੜੀ ਘਟਨਾ ਹੋਈ ਹੈ ਬਸ ਉਹਨੂੰ ਦੇਖਦੇ ਹੋਏ ਇਹ ਅਸੀਂ ਇਹ ਸੋਚਿਆ ਵੀ ਸਾਡੀ ਸੰਸਥਾ ਜੇ ਕੋਈ ਏਦਾਂ ਦੀ ਲੇਡੀਜ਼ ਹੈ ਸਾਡੇ ਨਾਲ ਕੰਟੈਕਟ ਕਰਕੇ ਆਪਦੇ ਬੱਚੇ ਨੂੰ ਸਾਨੂੰ ਡੋਨੇਟ ਕਰ ਸਕਦੀ ਹੈ ਉਹਦਾ ਪੜਾਈ ਪੜਾਈ ਦਾ ਖਰਚਾ ਉਹਦਾ ਰਹਿਣ ਸਣ ਦਾ ਖਰਚਾ ਉਹਦੇ ਵਿਆਹ ਤੱਕ ਦਾ ਖਰਚਾ ਸਾਡੀ ਸੰਸਥਾ ਚੱਕਾ ਹੀ ਤਿਆਰ ਕਰੇਗੀ ਮੈਡਮ ਤੁਸੀਂ ਤਾਂ ਸੇਵਾ ਦੇ ਤੌਰ ਤੇ ਇਹ ਗੱਲ ਕਹਿ ਰਹੇ ਹੋ ਪਰ ਜਦੋਂ ਇਹਨੂੰ ਅਮਲੀ ਰੂਪ ਪੈਨਾਇਆ ਜਾਂਦਾ ਕਿਸੇ ਬੱਚਾ ਗੋਦ ਲੈਣਾ ਜਾਂ ਦੇਣਾ ਤਾਂ ਸਰਕਾਰੀ ਤੌਰ ਤੇ ਬੜੀਆਂ ਮੁਸ਼ਕਲ ਆ ਰਹੀਆਂ ਤੇ ਤੁਸੀਂ ਸਾਡੇ ਮੁੱਖ ਮੰਤਰੀ ਤੋਂ ਕੀ ਮੰਗ ਕਰੋਗੇ ਅਸੀਂ ਮੁੱਖ ਮੰਤਰੀ ਤੋਂ ਇਹ ਹੀ ਮੰਗ ਕਰਦੇ ਆਂਗੇ ਇਹ ਸੰਸਥਾਵਾ ਇਸ ਲਈ ਬਣਾਈ ਜਾਂਦੀ ਹੈ ਸੰਸਥਾਵਾ ਇਸ ਲਈ ਬਣਾਈ ਜਾਂਦੀ ਹੈ ਕਿ ਕੋਈ ਵੀ ਨੀੜੀ ਪਰਸਨ ਹੁੰਦਾ ਹੈਗਾ ਉਹਦੇ ਲਈ ਖੜਿਆ ਜਾਂਦਾ ਹੈਗਾ ਮੈਨੂੰ ਤਾਂ ਮੇਨ ਜਿਹੜੀ ਆਹ ਲੱਗੀ ਹੈਗੀ ਇਹ ਵੀ ਕੁੜੀਆਂ ਵਾਲਾ ਜਿਹੜਾ ਕੀਤਾ ਗਿਆ ਹੈਗਾ ਇਹ ਬਹੁਤ ਗਲਤ ਹੈਗਾ ਮੈਂ ਸਿਰਫ ਉਸੇ ਲਈ ਆਪ ਦੀ ਇਸ ਸਰਕਾਰ ਨੂੰ ਇਹ ਕਹਿਣਾ ਚਾਹਨੀ ਹੈਗੀ ਕਿ ਜਿਹੜੀ ਸਾਡੀ ਸੰਸਥਾ ਹੈਗੀ ਔਰਤ ਦੇ ਸੇਵਾਇ ਵਾਈ ਵੈਫਰ ਸੁਸਾਇਟੀ ਹਰ ਇੱਕ ਤਰ੍ਹਾਂ ਦੇ ਕੰਮ ਕਰਦੀ ਹੈਗੀ ਸਾਡੇ ਨਾਲ ਪਹਿਣਾ Rajasthan ਤੋਂ ਵੀ ਜੁੜੀਆਂ ਹੋਈਆਂ Haryana ਤੋਂ ਵੀ ਜੁੜੀਆਂ ਹੋਈਆਂ ਇਹਦੀਆਂ ਲੁਧਿਆਣਾ ਵੀ ਸਾਡੀ ਸੰਸਥਾ ਇਹ ਚੱਲ ਰਹੀ ਹੈਗੀ ਆ ਉਹ ਅਕੋਰਡਿੰਗ ਅਸੀਂ ਕਹਿੰਦੇ ਹਾਂ ਕਿ ਸਾਡੀ ਸੰਸਥਾ ਹੈਗੀ ਜਿਹੜੀ ਉਸ ਬੱਚੇ ਦਾ ਸਾਰਾ ਖਰਚਾ ਚੱਕਣ ਲਈ ਤਿਆਰ ਹੈ ਮੈਡਮ ਜਿਸ ਤਰ੍ਹਾਂ ਤੁਸੀਂ ਬੱਚੇ ਦੀ ਗੱਲ ਕੀਤੀ ਔਰਤਾਂ ਤੇ ਵੀ ਬਹੁਤ ਜ਼ੁਲਮ ਹੋ ਰਹੀ ਨੇ ਏ ਵੀ ਸਚਾਈ ਹੈ ਵੀ ਚਾਰ ਚਾਰ ਪੰਜ ਪੰਜ ਬੱਚੇ ਜੰਮ ਕੇ ਆदमी ਕਹਿੰਦਾ ਤੂੰ ਮੈਨੂੰ ਪਸੰਦ ਨਹੀਂ ਤੇ ਆਪਣਾ ਤਰਾਕ ਲੈ ਲਈਏ ਇਹ ਆਮ ਜੀ ਗੱਲ ਹੋ ਗਈ ਲੋਕਾਂ ਵਾਸਤੇ ਤੇ ਉਹਨਾਂ ਵਾਸਤੇ ਕੀ ਕਹਿਣਾ ਚਾਹੂੰਗੀ ਦੇਖੋ ਇਸ ਚੀਜ਼ ਤੇ ਅਸੀਂ ਤਾਂ ਕੀ ਕਹਿਣਾ ਹੈਗਾ ਅੱਜ ਕੱਲ ਲੋਕਾਂ ਨੇ ਵੈਸੇ ਬਿਜ਼ਨਸ ਬਣਾਇਆ ਹੋਇਆਗਾ ਹੋਰ ਕੁਝ ਨਹੀਂ ਹੈਗਾ ਜਿਨ੍ਹਾਂ ਨੇ ਨਿਭਾਣੀ ਆ ਉਹ ਮਾੜੇ ਨਾਲ ਵੀ ਨ ਮਾਰੇਗਾ ਜਿਨ੍ਹਾਂ ਨੇ ਨਹੀਂ ਨਿਭਾਣੀ ਉਹ ਚੰਗੇ ਨੂੰ ਵੀ ਛੱਡ ਕੇ ਚਲੇ ਜਾਂਦੇ ਹੈਗੇ ਮੈਡਮ ਸਰਕਾਰ ਵੱਲੋਂ ਇੱਕ ਲਿਵਿੰਗ ਰਿਲੇਸ਼ਨ ਦਾ ਜੋ ਉਹਨਾਂ ਨੇ ਕਾਨੂੰਨ ਬਣਾਇਆ ਹੈ ਉਸ ਵਾਸਤੇ ਕੀ ਕਹੂੰਗੀ ਕਿ ਮੁੰਡਾ ਕੁੜੀ ਪਹਿਲਾਂ ਆਪਸ ਚ ਇਕੱਠੇ ਰਹਿੰਦੇ ਨੇ ਬਾਅਦ ਚ ਕੋਈ ਗੱਲ ਹੋ ਕੇ ਇੱਕ ਮਿੰਟ ਚ ਉਹਨਾਂ 'ਚ ਫਰਕ ਪੈ ਜਾਂਦਾ ਉਹਨਾਂ ਵਾਂਗੂ ਦੇਖੋ ਸਰ ਮੇਰੀ ਗੱਲ ਸੁਣੋ ਜਿਹੜਾ ਲਿਵਿੰਗ ਰਿਲੇਸ਼ਨ ਵਾਲਾ ਉਹ ਸਾਰਾ ਸਾਰ ਗਲਤ ਹੈ ਉਸ ਨੂੰ ਰੋਕ ਸਰਕਾਰ ਨੂੰ ਇਸ ਚੀਜ਼ ਤੇ ਰੋਕ ਲਗਾਨੀ ਚਾਹੀਦੀ ਹੈ ਅੱਧ ਤੋਂ ਜ਼ਿਆਦਾ ਘਰ ਵੀ ਇਸੇ ਕਰਕੇ ਹੀ ਬਰਬਾਦ ਹੋ ਰਿਹਾ ਹੈ ਕਿਉਂਕਿ ਜਿਹੜੇ ਲਿਵਿੰਗ ਰਿਲੇਸ਼ਨ ਚ ਰਹਿੰਦੇ ਉਹਨਾਂ ਦਾ ਕੁਝ ਕਰਦੀ ਨਹੀਂ ਕਾਨੂੰਨ ਜੇ ਕਾਨੂੰਨ ਇੰਦਾ ਦੇ ਸਖਤ ਬਣਾਇਆ ਜਾਂਦਾ ਤਾਂ ਇਹ ਲਿਵਿੰਗ ਰਿਲੇਸ਼ਨ ਦੇਖੋ ਜਿੱਥੇ ਉਹਨੇ ਕਿਸੇ ਹੋਰ ਔਰਤ ਨਾਲ ਰਹਿਣਾ ਹੈ ਕੋਈ ਵੀ ਜੈਂਟਸ ਹੈ ਜਾਂ ਲੇਡੀਜ਼ ਹੈ ਜੇ ਕਿਸੇ ਨਾਲ ਵੀ ਉਹ ਬਗਾਨੇ ਔਰਤ ਨਾਲ ਜਾਂ ਬੰਦੇ ਨਾਲ ਰਹਿ ਰਹੀ ਹੈਗੀ ਪਰ ਉਹਨੂੰ ਆਪਦੀ ਚੀਜ਼ ਆਪਣੇ ਬੰਦੇ ਕਿਉਂ ਨਹੀਂ ਦਿਖਦਾ ਉਸ ਚੀਜ਼ ਵਿੱਚ ਇਸ ਲਈ ਇਸ ਚੀਜ਼ ਤੇ ਰੋਕ ਲਾਣੀ ਚਾਹੀਦੀ ਹੈਗੀ ਲਿਵਰੇਸ਼ਨ ਨਹੀਂ ਹੋਣੀ ਚਾਹੀਦੀ ਤੇ ਉਸ ਨੂੰ ਖਤਮ ਕਰਨਾ ਚਾਹੀਦਾ ਹੈਗਾ ਮੈਡਮ ਜਿਹੜੇ ਬੱਚਿਆਂ ਦੀ ਗੱਲ ਕੀਤੀ ਉਹ ਕਾਰਨ ਵੀ ਇਹੀ ਹੈ ਨਾ ਜੀ ਪਹਿਲਾਂ ਇਕੱਠੇ ਰਹੀ ਜਾਂਦੇ ਆ ਬੱਚੇ ਹੋ ਜਾਂਦੇ ਨੇ ਬਾਅਦ ਚ ਉਸ ਬੱਚੇ ਨੂੰ ਨਾ ਤਾਂ ਲੜਕੀ ਅਪਣਾ ਸਕਦੀ ਐ ਨਾ ਜੈਂਟਸ ਅਪਣਾਉਂਦਾ ਹਾਂਜੀ ਸਰ ਅਸੀਂ ਉਸੇ ਲਈ ਮੈਸੇਜ ਦਿੱਤਾ ਹੈ ਤੋਡੇ ਸਾਹਮਣੇ ਮੈਂ ਪਹਿਲਾਂ ਵੀ ਵੀਡੀਓ ਚ ਬੋਲ ਚੁੱਕੀ ਆਂ ਵੀ ਅਵੈਲ ਸਮੁੰਦਰਾਂ ਦੇ ਚੱਲਦੇ ਹੀ ਬੱਚਿਆਂ ਵਿੱਚ ਨੁਕਸਾਨ ਹੋ ਰਿਹਾ ਹੈਗਾ ਅਸੀਂ ਉਸੇ ਚੀਜ਼ ਨੂੰ ਕਹਿੰਦੇ ਆਂ ਵੀ ਉਸੇ ਚੀਜ਼ ਨੂੰ ਦੇਖਦੇ ਹੋਏ ਅਸੀਂ ਉਸ ਬੱਚੇ ਨੂੰ ਡੋਨੇਟ ਕਰਨ ਲਈ ਤਿਆਰ ਆਏ ਹਾਂ ਸਰਕਾਰ ਤੋਂ ਸਹਿਯੋਗ ਕਰੇਗੀ ਇਸ ਕੰਮ 'ਚ ਸਰ ਸਾਨੂੰ ਸਰਕਾਰ ਤੋਂ ਕੋਈ ਲੱਲਾ ਖੱਖਾ ਨਹੀਂ ਹੈਗਾ ਸਰਕਾਰ ਦਾ ਸਾਨੂੰ ਨਹੀਂ ਪਤਾ ਵੀ ਉਹਨੇ ਸਹਿਯੋਗ ਕਰਨਾ ਹੈ ਕਿ ਨਹੀਂ ਕਰਨਾ ਸਾਡੀ ਸੰਸਥਾਵਾਂ ਜਿਹੜੀਆਂ ਥਾ-ਥਾ ਤਰ੍ਹਾਂ ਦੀਆਂ ਸੰਸਥਾਾਂ ਅਤੇ ਸੰਸਥਾਵਾਂ ਬਣੀ ਹੋਈਆਂ ਸਿਫਤ ਸੰਸਥਾ ਆਪਣੇ ਜਿੰਮੇ ਤੇ ਸਾਰਾ ਬੋਝ ਚੱਕਣ ਲਈ ਤਿਆਰ ਹੈ ਤਾਂ ਗੱਲ ਫੇਰ ਕਰਦੇ ਆਂ ਜੀ ਸਰਾਏ ਸੈਂਟਰ ਦੀ ਸਰਾਈ ਸੈਂਟਰ ਵਿੱਚ ਜਿਹੜੀਆਂ ਕੁੜੀਆਂ ਸਿੱਖਣ ਗਿਆ ਉਹਨਾਂ ਨੂੰ ਤੁਸੀਂ ਸਰਟੀਫਿਕੇਟ ਵਗੈਰਾ ਕੀ ਸਹੂਲਤਾਂ ਦੋਵੋਗੇ ਦੇਖੋ ਜਿਹੜੀਆਂ ਕੁੜੀਆਂ ਸਾਡੇ ਇੱਕ ਦਿਨ ਦਾ ਕੈਂਪ ਲਗਾ ਕੇ ਜਾਂਦੀਆਂ ਉਹਨਾਂ ਨੂੰ ਅੱਛੀ ਸਰਕਾਰੀ ਸਰਟੀਫਿਕੇਟ ਦਿੱਤੇ ਜਾਂਦੇ ਤਾਂ ਇਸ ਕੈਂਪ ਸਰਾਈ ਸੈਂਟਰ ਤੋਂ ਇਲਾਵਾ ਹੋਰ ਕੋਈ ਕੈਂਪ ਵਿੱਚ ਸਹੂਲਤਾਂ ਦਿੰਦੇ ਤੁਸੀਂ ਕਹਿੰਦੇ ਇੱਕ ਅਸੀਂ ਅਵੇਰਨੈਸ ਕੈਂਪ ਲਗਾਇਆ ਹੈਗਾ ਜਿੱਦਾਂ ਕਿ ਅੱਜਕੱਲ ਲੇਡੀਜ਼ ਨੂੰ ਖੁਦ ਨਹੀਂ ਪਤਾ ਹੁੰਦਾ ਵੀ ਸਾਡੇ ਵਿੱਚ ਕਿਹ ਕਈ ਤਰ੍ਹਾਂ ਦੀਆਂ ਕੰਪਲਿਕੇਸ਼ਨ ਹੋ ਜਾਂਦੀ ਹੈ ਸਾਡੇ શરીਚ ਤੇ ਉਹ ਤਰ੍ਹਾਂ ਤਰ੍ਹਾਂ ਦੇ ਹਾਰਮੋਨਸ ਜਿੱਦਾਂ ਚੇਨ ਹੁੰਦੇ ਰਹਿੰਦੇ ਨੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦਾ ਗੁਪਤ ਕੋਈ ਰੋਗ ਹੈ ਤਾਂ ਉਹਦੇ ਲਈ ਅਸੀਂ تین ਦਿਨ ਦਾ ਲਾਸਟ ਵਿੱਚ ਅਵੇਨਸ ਕੈਂਪ ਲਗਾਵਾਂਗੇ ਸਾਡੇ ਮੈਡਮ ਆਰਤੂ ਆਣਗੇ ਉਹ ਉਹਨਾਂ ਚ ਲੇਡੀਜ਼ ਨੂੰ ਸਾਰਾ ਕੁਝ ਦੱਸਿਆ ਜਾਊਗਾ ਵੀ ਕਿਦਾਂ ਤੁਸੀਂ ਆਪ ਆਪਣੇ ਆਪ ਨੂੰ ਇਸ ਚੀਜ਼ ਤੋਂ